ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ। ਮੇਰੇ ਸਕੂਲ ਦਾ ਨਾਮ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਸਕੂਲ ਬਾਬਾ ਬਕਾਲਾ ਸਾਹਿਬ ਹੈ। ਮੈਂ ਇਸ ਕੈਂਪ ਵਿੱਚ ਪਹਿਲੀ ਵਾਰ ਆਈ ਹਾਂ। ਕੌਰ ਕੈਂਪ ਵਿੱਚ ਮੈਂ ਤਰਨਤਾਰਨ ਸਾਹਿਬ ਵੀ ਪਹਿਲੀ ਵਾਰ ਹੀ ਆਈ ਹਾਂ। ਮੈਨੂੰ ਬਹੁਤ ਵਧੀਆ ਲੱਗਾ ਇੱਥੇ ਆ ਕੇ। ਸਭ ਤੋਂ ਪਹਿਲੇ ਤਾਂ ਮੈਨੂੰ ਇਹ ਗੱਲ ਬਹੁਤ ਵਧੀਆ ਲੱਗੀ ਕਿ ਹਰ ਇੱਕ ਟੀਚਰ ਨੇ ਅੰਮ੍ਰਿਤ ਛਕਿਆ ਹੋਇਆ। ਮੈਨੂੰ ਉਹ ਦੇਖ ਕੇ ਬਹੁਤ ਖੁਸ਼ੀ ਹੋਈ, ਕਿਉਂਕਿ ਮੈਂ 2 ਸਾਲ ਤੋਂ ਮੈਂ ਕੋਸ਼ਿਸ਼ ਕਰਦੀ ਪਈ ਸੀ ਕਿ ਮੈਂ ਵੀ ਅੰਮ੍ਰਿਤ ਛਕ ਲਾਂ, ਬਟ ਮੇਰੀ ਹਿੰਮਤ ਨਹੀਂ ਹੁੰਦੀ। ਮੇਰੇ ਤੋਂ ਹੁੰਦਾ ਸੀ ਕਿ ਮੈਂ ਰਹਿਤ ਨਹੀਂ ਰੱਖ ਪਾਵਾਂਗੀ, ਮੈਂ ਕਿਵੇਂ ਕਰਾਂਗੀ, ਮੇਰੇ ਤੋਂ ਰਹਿਤ ਰੱਖੀ ਜਾਊਗੀ ਜਾਂ ਨਹੀਂ, ਮੇਰੇ ਤੋਂ ਭੰਗ ਹੋ ਜਾਏਗਾ। ਮੈਂ ਬਹੁਤ ਕੋਸ਼ਿਸ਼ ਕੀਤੀ, 2 ਸਾਲ ਤੋਂ ਪਹਿਲੇ ਮੈਂ ਰਹਿਤ ਰੱਖਣ ਦੀ ਕੋਸ਼ਿਸ਼ ਕੀਤੀ ਕਿ ਕਿਵੇਂ ਰਹਿਤ ਰੱਖਾਂ। ਮੈਂ 2 ਸਾਲ ਐਵੇਂ ਪਹਿਲੇ ਛੋਟੇ ਕਕਾਰ ਪਾਉਂਦੀ ਰਹੀ, ਪਟਕੀ ਬੰਨ੍ਹਦੀ ਹੁੰਦੀ ਸੀ। ਉਸ ਤੋਂ ਬਾਅਦ ਵਾਹਿਗੁਰੂ ਨੇ ਮੇਰੇ ਉੱਤੇ ਕਿਰਪਾ ਕੀਤੀ। ਇਸ ਸਾਲ ਮੈਂ ਵਿਸਾਖੀ ਵਾਲੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤ ਛਕ ਕੇ ਆਈ। ਉਸ ਤੋਂ ਬਾਅਦ ਸਤਿ ਸ੍ਰੀ ਅਕਾਲ। ਉਸ ਤੋਂ ਬਾਅਦ ਮੈਨੂੰ ਹੁੰਦਾ, ਜਦ ਮੈਂ ਪਾਠ ਕਰਨਾ ਹੁੰਦਾ ਨਾ, ਮੈਨੂੰ ਨੀਂਦ ਆਉਣ ਲੱਗ ਜਾਂਦੀ ਹੁੰਦੀ। ਮੈਂ ਕਹਿੰਦੀ ਹੁੰਦੀ ਮੈਂ ਥੋੜ੍ਹਾ ਜਿਹਾ ਪਾਠ ਕਰ ਲੈਂਦੀ, ਬਾਅਦ ਵਿੱਚ ਕਰੂੰਗੀ, ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਕੰਮ ਕਰਨਾ ਵਾ, ਮੇਰਾ ਕੰਮ ਰਹਿ ਜਾਊਗਾ। ਪਰ ਵਾਹਿਗੁਰੂ ਕਹਿੰਦੇ ਆ ਕਿ ਸਾਡੇ ਲਈ ਭਾਵੇਂ 5 ਮਿੰਟ ਹੀ ਕੱਢ ਲਓ, ਬਟ ਕੱਢੋ ਜ਼ਰੂਰ। ਪਰ ਜਦੋਂ ਅਸੀਂ 5 ਮਿੰਟ ਵੀ ਸਿਮਰਨ ਕਰਨਾ ਨਾ, ਸਿਰਫ ਵਾਹਿਗੁਰੂ ਦੇ ਵਿੱਚ ਹੀ ਧਿਆਨ ਹੋਵੇ ਸਾਡਾ, ਆਸੇ-ਪਾਸੇ ਕਿਸੇ ਵਿੱਚ ਨਾ ਹੋਵੇ। ਲੋਕ ਕਹਿੰਦੇ ਆ ਨਾ ਅਸੀਂ ਇੰਨਾ ਪਾਠ ਕੀਤਾ, ਲੋਕੀ ਪਾਠ ਕਰਦੇ ਗੁਰਦੁਆਰਾ ਸਾਹਿਬ ਜਾ ਕੇ ਤੇ ਘਰੇ ਆਣ ਕੇ ਕਹਿੰਦੇ ਆ ਕਿ ਅਸੀਂ ਜੀ ਅੱਜ 5 ਜਪਜੀ ਸਾਹਿਬ ਕਰਕੇ ਆਏ, ਅਸੀਂ ਜੀ ਅੱਜ 2 ਚੌਪਈ ਸਾਹਿਬ ਕਰਕੇ ਆਏ, ਅਸੀਂ ਚੁਪਹਿਰਾ ਕੱਟਣ ਜਾਂਦੇ ਹਾਂ। ਜੇਕਰ ਤੁਸੀਂ ਕਰਕੇ ਆਏ ਤਾਂ ਤੁਸੀਂ ਦੱਸਦੇ ਹੋ, ਤੁਸੀਂ ਲੋਕਾਂ ਵਿੱਚ ਬੋਲਦੇ ਹੋ, ਤੁਸੀਂ ਉਹ ਮਤਲਬ ਕਹਿੰਦੇ ਹੋ ਕਿ ਹਾਂਜੀ ਅਸੀਂ ਪਾਠ ਕਰਦੇ ਹਾਂ, ਪਰ ਪਾਠ ਕਰਕੇ ਦੱਸਣ ਦਾ ਕੀ ਫਾਇਦਾ ਹੈ? ਜਦੋਂ ਕੀਤਾ ਹੀ ਤੁਹਾਡੇ ਮਨ ਵਿੱਚ ਹੋਣਾ ਚਾਹੀਦਾ ਕਿ ਹਾਂ ਅਸੀਂ ਕੀਤਾ ਹੈ। ਮਤਲਬ ਵਾਹਿਗੁਰੂ ਨੂੰ ਤਾਂ ਪਤਾ ਹੀ ਆ ਨਾ। ਜਦ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਅਸੀਂ ਉੱਥੇ ਜਾ ਕੇ ਅਸੀਂ ਕਹਿੰਦੇ ਹਾਂ ਵਾਹਿਗੁਰੂ ਸਾਨੂੰ ਇਹ ਦੇ ਦਿਓ, ਉਹ ਦੇ ਦਿਓ, ਐਵੇਂ ਦਾ ਕੁਛ ਵੀ ਸਾਨੂੰ ਨਹੀਂ ਚਾਹੀਦਾ, ਕਿਉਂਕਿ ਵਾਹਿਗੁਰੂ ਨੂੰ ਖੁਦ ਪਤਾ ਹੁੰਦਾ ਹੈ ਕਿ ਸਾਡੇ ਅੰਦਰ ਕੀ ਆ, ਅਸੀਂ ਕੀ ਚਾਹੁੰਦੇ ਹਾਂ। ਵਾਹਿਗੁਰੂ ਨੇ ਸਾਨੂੰ ਆਪੇ ਦੇ ਦੇਣਾ ਹੁੰਦਾ ਜਦੋਂ ਸਹੀ ਟਾਈਮ ਹੋਏਗਾ। ਜਦ ਵਾਹਿਗੁਰੂ ਸਾਨੂੰ ਦੁੱਖ ਦਿੰਦਾ ਹੈ ਤੇ ਅਸੀਂ ਕਹਿੰਦੇ ਹਾਂ ਕਿ ਵਾਹਿਗੁਰੂ ਤੂੰ ਸਾਨੂੰ ਦੁੱਖ ਕਿਉਂ ਦਿੱਤਾ? ਜਦੋਂ ਵਾਹਿਗੁਰੂ ਸੁੱਖ ਦਿੰਦਾ ਉਦੋਂ ਕਿਉਂ ਨਹੀਂ ਕਹਿੰਦੇ ਵਾਹਿਗੁਰੂ ਤੂੰ ਸੁੱਖ ਕਿਉਂ ਦਿੱਤਾ? ਉਦੋਂ ਵੀ ਪੁੱਛਿਆ ਕਰੋ। ਦੁੱਖ ਵਾਰੀ ਤਾਂ ਤੁਸੀਂ ਉਸੇ ਵੇਲੇ ਪੁੱਛਦੇ ਆ ਕਿ ਵਾਹਿਗੁਰੂ ਸਾਨੂੰ ਦੁੱਖ ਦਿੱਤਾ। ਦੁੱਖ ਵੀ ਜੀਵਨ ਦਾ ਹਿੱਸਾ ਹੀ ਹੁੰਦਾ ਹੈ, ਦੁੱਖ ਸੁੱਖ ਦੋਨੋਂ ਹੀ, ਦੁੱਖ ਵੀ ਆਉਣੇ ਸੁੱਖ ਵੀ ਆਉਣੇ ਆ, ਪਰ ਵਾਹਿਗੁਰੂ ਨੂੰ ਕਦੇ ਨਹੀਂ ਛੱਡਣਾ। ਜਦ ਸੁੱਖ ਹੁੰਦਾ ਉਦੋਂ ਛੇਤੀ ਛੇਤੀ ਭੱਜਦੇ, ਡੱਬੇ ਚੜਾਉਂਦੇ ਹਾਂ ਅਸੀਂ, ਪੈਸੇ ਚੜਾਉਂਦੇ, ਰੁਮਾਲਾ ਸਾਹਿਬ ਚੜਾਉਂਦੇ ਹਾਂ ਅਸੀਂ, ਅਸੀਂ ਕਹਿੰਦੇ ਹਾਂ ਵਾਹਿਗੁਰੂ ਤੇਰਾ ਸ਼ੁਕਰਾਨਾ। ਜਦ ਦੁੱਖ ਹੁੰਦਾ ਮੈਂ ਨਹੀਂ ਪਾਠ ਕਰਨਾ, ਵਾਹਿਗੁਰੂ ਨੇ ਮੇਰਾ ਆਹ ਕੰਮ ਨਹੀਂ ਕੀਤਾ, ਵਾਹਿਗੁਰੂ ਨੇ ਮੈਨੂੰ ਆਹ ਦੁੱਖ ਦਿੱਤਾ, ਮੈਥੋਂ ਨਹੀਂ ਹੋਣਾ।
ਵਾਹਿਗੁਰੂ ਮੇਰਾ ਸਾਥ ਨਹੀਂ ਦਿੰਦਾ। ਆਹ ਤਾਂ ਗਲਤ ਆ ਨਾ। ਵਾਹਿਗੁਰੂ ਨੂੰ ਅਸੀਂ ਹਮੇਸ਼ਾ ਆਪਣੇ ਕੋਲ ਹੀ ਰੱਖਣਾ ਹੈ। ਇਸ ਕੈਂਪ ਵਿੱਚ ਮੈਂ ਇਹੀ ਕੁਝ ਸਿੱਖਿਆ ਹੈ ਕਿ ਅਸੀਂ ਜਿਵੇਂ ਪੰਜ ਕਕਾਰਾਂ ਬਾਰੇ ਦੱਸਿਆ ਹੈ, ਪੰਜ ਕਕਾਰਾਂ ਦੀ ਰਹਿਤ ਮਰਿਆਦਾ ਦੱਸੀ ਹੈ, ਅਤੇ ਮੈਨੂੰ ਟੀਚਰਾਂ ਦਾ ਸੁਭਾਅ ਬਹੁਤ ਵਧੀਆ ਲੱਗਾ ਹੈ, ਬਹੁਤ ਵਧੀਆ ਬੋਲਦੇ ਨੇ। ਅਤੇ ਮਾਫ ਕਰਿਓ, ਮੈਂ ਇੱਕ ਗੱਲ ਕਹਿਣ ਲੱਗੀ ਹਾਂ। ਵੈਸੇ ਜੋ ਟੀਚਰ ਮਤਲਬ ਇੱਕ ਸ਼ੀਟ ਦਿੰਦੇ ਆ ਨਾ, ਉਸਦੇ ਉੱਪਰ ਗੁਰਬਾਣੀ ਦੀਆਂ ਤੁਕਾਂ ਦੇ ਅਰਥ ਲਿਖਣ ਨੂੰ ਬੋਲਦੇ ਆ ਅਤੇ ਗੁਰੂ ਜੀ ਦੀ ਡਰਾਇੰਗ ਵਗੈਰਾ ਬਣਾਉਣ ਨੂੰ ਕਹਿੰਦੇ ਆ। ਉਹ ਮਤਲਬ ਬੱਚਿਆਂ ਨੂੰ ਨਾ ਕਿਹੋ, ਕਿਉਂਕਿ ਬੱਚੇ ਉਸ ਨੂੰ ਪੇਜ ਨੂੰ ਨਾ ਰੱਖਦੇ ਨਹੀਂ ਸਾਂਭ ਕੇ, ਉਹ ਸੁੱਟ ਦਿੰਦੇ, ਪੈਰਾਂ ਵਿੱਚ ਰੋਲਦੇ ਫਿਰਦੇ ਰਹਿੰਦੇ, ਫਿਰ ਬੇਅਦਬੀ ਹੁੰਦੀ ਹੈ। ਉਹ ਗੁਰਬਾਣੀ ਦੀਆਂ ਤੁਕਾਂ ਪੇਜ ਦੇ ਉੱਪਰ ਨਾ ਲਿਖਵਾਇਓ, ਨਾ ਹੀ ਗੁਰੂ ਸਾਹਿਬ ਦੀ ਫੋਟੋ ਬਣਵਾਇਓ। ਉਹਦੇ ਨਾਲ ਗੁਰੂ ਜੀ ਦੀ ਬੇਅਦਬੀ ਹੁੰਦੀ ਹੈ, ਗੁਰਬਾਣੀ ਦੀ ਬੇਅਦਬੀ ਹੁੰਦੀ ਹੈ। ਬਸ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਇਹ ਕੈਂਪ ਪਹਿਲਾ ਹੈ ਤੇ ਅਸੀਂ ਵੀ ਇੱਥੇ ਪਹਿਲੀ ਵਾਰ ਹੀ ਆਏ ਹਾਂ। ਇੱਥੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਗੁਰਸਿੱਖੀ ਬਾਰੇ ਤੇ ਮਿਲਣਾ ਹੀ ਮਿਲਣਾ ਹੀ, ਹੋਰ ਵੀ ਸਾਨੂੰ ਸਮਾਜ ਵਿੱਚ ਕਿਵੇਂ ਵਿਚਰਨਾ ਹੈ, ਕਿਵੇਂ ਸਭ ਨਾਲ ਰਹਿਣਾ ਹੈ, ਬੋਲਣਾ, ਸਭ ਕੁਝ ਸਾਨੂੰ ਦੱਸਿਆ ਗਿਆ ਹੈ। ਇੱਥੇ ਦੱਸਿਆ ਗਿਆ ਹੈ ਕਿ ਕੋਈ ਵੀ ਧਰਮ ਮਾੜਾ ਨਹੀਂ ਆ, ਧਰਮ ਸਾਰੇ ਚੰਗੇ ਆ, ਪਰ ਆਪਣੇ ਧਰਮ 'ਤੇ ਭਰੋਸਾ ਰੱਖਣਾ ਹੈ। Trust only one, respect to all. ਪਰ ਕਈ ਕੀ ਕਰਦੇ ਆ ਕਿ ਆਪਾਂ ਇੱਕ ਤਾਂ ਆਪਣੇ ਧਰਮ ਨੂੰ ਸਹੀ ਸਮਝਦੇ ਹਾਂ, ਪਰ ਬਾਕੀ ਧਰਮ ਆ ਉਹਨਾਂ ਨਾਲ ਆਪਾਂ ਵਿਤਕਰਾ ਕਰਦੇ ਹਾਂ ਕਿ ਉਹ ਧਰਮ ਸਹੀ ਨਹੀਂ ਆ ਜਾਂ ਉਹ ਇੱਦਾਂ ਵਾ। ਪਰ ਇੱਥੇ ਦੱਸਿਆ ਗਿਆ ਹੈ ਕਿ ਨਹੀਂ, ਧਰਮ ਸਾਰੇ ਬਰਾਬਰ ਦੇ ਨੇ, ਪਰਮਾਤਮਾ ਇੱਕ ਹੈ ਤੇ ਧਰਮਾਂ ਵਿੱਚ ਵਿਸ਼ਵਾਸ ਨਹੀਂ ਰੱਖਣਾ ਤੇ ਆਪਣੇ ਜੀਵਨ ਨੂੰ ਸੱਚਾ ਆਚਰਣ ਬਣਾਉਣਾ ਹੈ, ਕਿਉਂਕਿ ਸੱਚਾ ਜੀਵਨ ਹੀ ਸਾਨੂੰ ਬਹੁਤ ਕੁਝ ਸਿਖਾਉਂਦਾ ਹੈ ਤੇ ਸੱਚਾ ਜੀਵਨ ਹੋਏਗਾ ਤੇ ਅਸੀਂ ਖੁਦ ਕੁਝ ਬਣ ਸਕਦੇ ਹਾਂ।
ਮੇਰਾ ਨਾਮ ਮਨਪ੍ਰੀਤ ਕੌਰ ਹੈ ਤੇ ਮੈਂ ਇਸ ਕੈਂਪ ਵਿੱਚ ਪਹਿਲੀ ਵਾਰ ਆਈ ਹਾਂ। ਇਸ ਕੈਂਪ ਵਿੱਚੋਂ ਮੈਂ ਬਹੁਤ ਕੁਝ ਸਿੱਖਿਆ। ਮੈਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਇਤਿਹਾਸ ਬਾਰੇ ਬਹੁਤ ਕੁਝ ਸਿੱਖਿਆ। ਸਾਨੂੰ ਸਾਡੇ ਸਕੂਲ ਵਿੱਚ ਗੁਰਮਤਿ ਬਾਰੇ ਬਹੁਤ ਕੁਝ ਪੜ੍ਹਾਇਆ ਜਾਂਦਾ ਹੈ, ਪਰ ਉਸ ਚੀਜ਼ਾਂ ਤੋਂ ਵੱਧ ਕੇ ਵੀ ਮੈਂ ਇਸ ਕੈਂਪ 'ਤੇ ਆ ਕੇ ਬਹੁਤ ਕੁਝ ਸਿੱਖਿਆ ਕਿ ਸਾਨੂੰ ਨਸ਼ਿਆਂ ਤੋਂ ਵੀ ਦੂਰ ਰਹਿਣਾ ਚਾਹੀਦਾ ਹੈ। ਅਗਰ ਜੇਕਰ ਕੋਈ ਸਾਡੇ ਸਾਹਮਣੇ ਨਸ਼ੇ ਦੀ ਗੱਲ ਕਰਦਾ ਹੈ ਤਾਂ ਸਾਨੂੰ ਉਸਨੂੰ ਵੀ ਰੋਕਣਾ ਚਾਹੀਦਾ ਹੈ। ਮੈਂ ਇਸ ਕੈਂਪ ਤੋਂ ਇਹ ਵੀ ਸਿੱਖਿਆ ਕਿ ਸਾਨੂੰ ਆਪਣੇ ਗੁੱਸੇ ਨੂੰ ਕਿਵੇਂ ਕੰਟਰੋਲ ਵਿੱਚ ਰੱਖਣਾ ਚਾਹੀਦਾ ਹੈ। ਜੇਕਰ ਅਸੀਂ ਆਪਣੇ ਗੁੱਸੇ ਨੂੰ ਕੰਟਰੋਲ ਵਿੱਚ ਰੱਖਾਂਗੇ ਤਾਂ ਹੀ ਅਸੀਂ ਇੱਕ ਚੰਗੇ ਆਚਰਣ ਵਾਲੇ ਬਣਾਂਗੇ। ਸੋ ਮੈਨੂੰ ਇਸ ਕੈਂਪ 'ਤੇ ਆ ਕੇ ਬਹੁਤ ਚੰਗਾ ਲੱਗਿਆ ਅਤੇ ਮੈਂ ਅੱਗੇ ਤੋਂ ਵੀ ਇਸ ਕੈਂਪ 'ਤੇ ਆਉਣਾ ਬਹੁਤ ਪਸੰਦ ਕਰਾਂਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਵਨੀਤ ਕੌਰ ਹੈ। ਮੈਂ Baba Buddha Public Senior Secondary School, Bir Sahib Thatta ਦੀ ਵਿਦਿਆਰਥਣ ਹਾਂ। ਅਸੀਂ ਇਸ ਕੈਂਪ ਵਿੱਚ ਪਹਿਲੀ ਵਾਰ ਆਏ ਹਾਂ। ਕੌਰ ਕੈਂਪ ਵਿੱਚ ਅਸੀਂ ਬਹੁਤ ਕੁਝ ਸਿੱਖਣ ਲਈ ਬਹੁਤ ਕੁਝ ਸਿੱਖਿਆ ਹੈ। ਕੌਰ ਸਾਡੀ ਪਹਿਚਾਣ ਹੈ। ਇਸ ਵਿੱਚ ਸਾਨੂੰ ਨਸ਼ਿਆਂ ਬਾਰੇ ਵੀ ਦੱਸਿਆ ਗਿਆ ਹੈ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਬਾਰੇ ਵੀ ਦੱਸਿਆ ਗਿਆ ਹੈ, ਮਾਤਾ ਗੁਜਰੀ ਜੀ ਬਾਰੇ ਵੀ ਦੱਸਿਆ ਗਿਆ ਹੈ। ਅਸੀਂ ਅਗਾਂਹ ਤੋਂ ਵੀ ਇਹੀ ਚਾਹੁੰਦੇ ਹਾਂ ਕਿ ਕਿਤੇ ਵੀ ਕੈਂਪ ਲੱਗੇ ਤੇ ਅਸੀਂ ਇਸ ਵਿੱਚ ਜ਼ਰੂਰ ਹਾਜ਼ਰ ਹੋਵਾਂਗੇ।
ਮੈਨੂੰ ਇਹ ਲੱਗਦਾ ਸੀ ਕਿ ਅਸੀਂ ਡਿਸਕਸ ਕਰ ਰਹੇ ਸੀ, ਸਾਨੂੰ ਅਗਲੇ ਕੈਂਪ ਲਈ ਆਪਣੀਆਂ ਪ੍ਰਚਾਰਕਾਂ ਲੱਭ ਗਈਆਂ, ਕਿਉਂਕਿ ਦੇਖੋ ਬੱਚਿਓ, ਬੜਾ ਔਖਾ ਹੁੰਦਾ ਹੈ 500-600 ਗੈਦਰਿੰਗ ਦੇ ਅੱਗੇ ਮਾਈਕ ਫੜ ਕੇ ਬੋਲਣਾ ਔਰ ਇੰਨੇ ਕਨਫੀਡੈਂਸ ਨਾਲ ਬੋਲਣਾ, ਆਪਣੇ ਵਿਚਾਰ ਪ੍ਰਗਟ ਕਰਨੇ। But this should be the output. ਸਾਡਾ ਮਕਸਦ ਜਿੱਥੇ ਇਤਿਹਾਸ ਜਾਣਨਾ ਹੈ, ਜਿੱਥੇ ਗੁਰਬਾਣੀ ਜਾਣਨਾ ਹੈ, ਜਿੱਥੇ ਜੀਵਨ ਜਾਚ ਜਾਣਨੀ ਹੈ, ਉੱਥੇ ਸਿੱਖ ਲੀਡਰਸ਼ਿਪ ਵੀ ਤੁਹਾਡੇ ਵਿੱਚੋਂ ਕੱਢਣੀ, ਇਹੀ ਸਾਡਾ ਮਕਸਦ ਹੈ। You should be the futurist. ਤੁਹਾਡੇ ਵਿੱਚੋਂ ਹੀ ਮਾਤਾ ਭਾਗੋ ਨੇ ਜਨਮ ਲੈਣਾ ਹੈ, ਤੁਹਾਡੇ ਵਿੱਚੋਂ ਹੀ। ਦੇਖੋ, ਲੜਕੀ ਤਾਂ ਉਹ ਧੁਰਾ ਹੁੰਦੀ ਹੈ ਜਿਹੜੇ ਤਿੰਨ ਘਰ ਸਵਾਰ ਸਕਦੀ ਹੈ। ਇੱਕ ਘਰ ਉਹ ਜਿੱਥੇ ਤੁਸੀਂ ਅੱਜ ਜਾਣਾ ਤੇ ਆਪਣੇ ਮਾਂ ਨੂੰ, ਆਪਣੇ ਬਾਪ ਨੂੰ ਕੋਲੇ ਬਿਠਾ ਕੇ ਕਹਿਣਾ ਕਿ ਮੰਮੀ, ਮੇਰੇ ਤੋਂ ਸੁਣੋ ਭਾਈ ਦਿਆਲਾ ਜੀ ਕਿਵੇਂ ਸ਼ਹੀਦ ਹੋਏ ਸੀ, ਮੇਰੇ ਤੋਂ ਸੁਣੋ ਜਪਜੀ ਸਾਹਿਬ ਦੀ ਪੌੜੀ ਦਾ ਕਿਵੇਂ ਉਚਾਰਨ ਕੀਤਾ ਜਾਂਦਾ, ਮੇਰੇ ਤੋਂ ਸੁਣੋ ਕਕਾਰਾਂ ਦਾ ਸਤਿਕਾਰ ਕਿਵੇਂ ਕੀਤਾ ਜਾਂਦਾ, ਗੁਰਬਾਣੀ ਦਾ ਸਤਿਕਾਰ ਕਿਵੇਂ ਕੀਤਾ ਜਾਂਦਾ। ਮੈਂ ਤੁਹਾਨੂੰ ਦੱਸਦੀ ਹਾਂ ਕਿਉਂਕਿ ਮੈਂ ਕੈਂਪ ਵਿੱਚੋਂ ਸਿੱਖ ਕੇ ਆਈ ਹਾਂ। ਦੂਸਰਾ ਪਰਿਵਾਰ ਬੱਚਿਓ ਉਹ ਜਿੱਥੇ ਤੁਸੀਂ ਆਨੰਦ ਕਾਰਜ ਤੋਂ ਬਾਅਦ ਆਪਣੀ ਨਵੀਂ ਲਾਈਫ ਸ਼ੁਰੂ ਕਰਨੀ ਹੈ, ਉਹ ਪਰਿਵਾਰ ਦਾ ਧੁਰਾ ਵੀ ਤੁਹਾਡੇ ਦੁਆਲੇ ਘੁੰਮਣਾ ਹੈ। ਜਿਹੋ ਜਿਹੇ ਤੁਹਾਡੇ ਆਈਡੀਅਲਸ ਹੋਣਗੇ, ਜਿਹੋ ਜਿਹੇ ਤੁਹਾਡੇ ਵਿਚਾਰ ਹੋਣਗੇ, ਤੁਹਾਡਾ ਪਰਿਵਾਰ ਉਸੇ ਰੰਗ ਦੇ ਵਿੱਚ ਰੰਗਿਆ ਜਾਊਗਾ। ਤੇ।